ਦੇਸ਼ ਵਿਦੇਸ਼ ਵਿੱਚ DD Punjabi ਵੇਖ ਰਹੇ ਸਾਡੇ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਪ੍ਰੋਗਰਾਮ ਦੇ ਵਿੱਚ, ਜਿਸ ਦਾ ਨਾਮ ਹੈ Galsohne Punjab Di, ਜੋ ਕਿ DD Punjabi ਦੀ ਪੇਸ਼ਕਸ਼ ਹੈ। ਮੈਨੂੰ ਜੈਸਮੀਨ ਰਿਆਤ ਨੂੰ ਤੇ ਸਾਰੀ DD Punjabi ਨੂੰ ਹੁਣੇ ਤੋਂ ਆਸ਼ਾ ਹੈ ਕਿ ਤੁਹਾਨੂੰ ਅੱਜ ਦਾ ਪ੍ਰੋਗਰਾਮ ਬਹੁਤ ਪਸੰਦ ਆਵੇਗਾ। ਅੱਜ ਅਸੀਂ ਕਿੱਥੇ ਪਹੁੰਚੇ ਹਾਂ? ਅੱਜ ਅਸੀਂ ਪਹੁੰਚੇ ਹਾਂ Paggri Ajaib Ghar, ਜੋ ਕਿ ਕਿਲ੍ਹਾ ਗੋਬਿੰਦਗੜ੍ਹ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸਥਿਤ ਹੈ, ਜਿੱਥੇ ਆਪਾਂ ਦੇਖਾਂਗੇ ਕਿ ਵੱਖ-ਵੱਖ ਪਗੜੀਆਂ ਦੀ ਪ੍ਰਦਰਸ਼ਨੀ ਕਿਸ ਤਰ੍ਹਾਂ ਦੇ ਨਾਲ ਹੁੰਦੀ ਹੈ। ਪਗੜੀ ਜੋ ਕਿ ਮਾਣ, ਪ੍ਰਤਿਸ਼ਠਾ, ਵਿਲੱਖਣ ਹੋਣ ਦੀ ਪ੍ਰਤੀਕ ਹੈ। ਫਾਰਸੀ ਪਗੜੀ, ਮਰਾਠੀ ਪਗੜੀ, ਪੰਜਾਬੀ ਪਗੜੀ, ਵਿਦੇਸ਼ੀ ਬਹੁਤ ਸਾਰੀਆਂ ਪਗੜੀਆਂ ਨੇ, ਜਿਨ੍ਹਾਂ ਵਾਸਤੇ ਅੱਜ ਅਸੀਂ ਜਾਣਕਾਰੀ ਪ੍ਰਾਪਤ ਕਰਨ ਲਈ ਇੱਥੇ ਪਹੁੰਚੇ ਹਾਂ। ਤਾਂ ਆਓ ਦਰਸ਼ਕੋ, ਅੱਗੇ ਵਧਦੇ ਹਾਂ ਤੇ ਚੱਲਦੇ ਹਾਂ ਟਰਬਨ ਮਿਊਜ਼ੀਅਮ। Paggri Ajaib Ghar ਸਿਰਫ ਇੱਕ ਸਥਾਨ ਨਹੀਂ ਹੈ, ਇਹ ਸਿੱਖ ਦਸਤਾਰ ਦੀ ਸ਼ਾਨਦਾਰ ਵਿਰਾਸਤ ਦਾ ਜਸ਼ਨ ਮਨਾਉਂਦਾ ਹੈ। ਸਤਾਰਾਂ ਸੌ ਸੱਠ ਦੇ ਦਹਾਕੇ ਵਿੱਚ ਬਣਾਇਆ ਗਿਆ ਅਤੇ ਮਹਾਰਾਜਾ ਰਣਜੀਤ ਸਿੰਘ ਦੁਆਰਾ ਕਿਲ੍ਹਾਬੱਧ ਕੀਤਾ ਗਿਆ ਸੀ ਇਹ ਸਥਾਨ। ਇਸ ਦੀਆਂ ਮਜ਼ਬੂਤ ਕੰਧਾਂ, ਬਸਤੀਵਾਦੀ ਯੁੱਗ ਦੀਆਂ ਬਣਤਰਾਂ ਅਤੇ ਸ਼ਾਨਦਾਰ ਦਰਵਾਜ਼ੇ ਮੁਗਲ, ਸਿੱਖ ਅਤੇ ਬ੍ਰਿਟਿਸ਼ ਸ਼ੈਲੀਆਂ ਦੇ ਮਿਸ਼ਰਣ ਨੂੰ ਦਰਸਾਉਂਦੇ ਹਨ। ਹਰ ਇੱਕ ਇੱਟ ਲੜਾਈਆਂ, ਸਮਾਰੋਹਾਂ ਅਤੇ ਸ਼ਾਹੀ ਫੈਸਲਿਆਂ ਦੀ ਗੱਲ ਕਰਦੀ ਹੈ ਅਤੇ ਯਾਦ ਦਿਵਾਉਂਦੀ ਹੈ। ਇਸੇ ਕਾਰਨ ਇਹ ਇੱਕ ਜੀਵਿਤ ਆਰਕੀਟੈਕਚਰਲ ਅਜੂਬਾ ਜਾਪਦਾ ਹੈ। ਆਰਕੀਟੈਕਚਰਲ ਤਾਕਤ ਅਤੇ ਸੁੰਦਰਤਾ ਦੋਵਾਂ ਨੂੰ ਪ੍ਰਦਾਨ ਕਰਦਾ ਹੈ ਇਹ ਸਥਾਨ। ਕਾਰਜਸ਼ੀਲਤਾ ਦੀ ਸ਼ਾਨ ਹੈ। ਕਿਲ੍ਹਾ ਗੋਬਿੰਦਗੜ੍ਹ ਦੇ ਅੰਦਰੂਨੀ ਹਿੱਸੇ ਵਿੱਚ ਸਥਾਪਿਤ ਹੈ ਇਹ ਸਥਾਨ। ਇਹ ਸਮਾਰਕ ਰਣਨੀਤਿਕ ਪ੍ਰਤਿਭਾ ਅਤੇ ਸੁਹਜ ਸੰਵੇਦਨਾਵਾਂ ਨੂੰ ਪ੍ਰਗਟ ਕਰਦਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਕਾਲ ਤੋਂ ਬਣਿਆ ਹੋਇਆ ਗੋਬਿੰਦਗੜ੍ਹ ਕਿਲ੍ਹਾ, ਜਿਸ ਦੇ ਵਿੱਚ ਸਥਾਪਿਤ ਹੈ ਪਗੜੀ ਮਿਊਜ਼ੀਅਮ। ਇਸ ਮਿਊਜ਼ੀਅਮ ਦੇ ਵਿੱਚ ਸਾਨੂੰ ਇਹ ਵੀ ਜਾਣਕਾਰੀ ਮਿਲਦੀ ਹੈ ਕਿ ਮੋਹਿੰਜੋਦਾਰੋ ਵਰਗੀਆਂ ਸੱਭਿਅਤਾ ਦੇ ਦੌਰਾਨ ਵੀ ਪਗੜੀਆਂ ਬੰਨੀਆਂ ਜਾਂਦੀਆਂ ਸਨ। ਜਦ ਇੰਨੀ ਮਹੱਤਵਪੂਰਨ ਜਾਣਕਾਰੀ ਇਸ ਮਿਊਜ਼ੀਅਮ ਦੇ ਵਿੱਚ ਹੈ, ਤਾਂ ਆਓ, ਇੰਤਜ਼ਾਰ ਕਿਸ ਗੱਲ ਦਾ ਹੈ, ਆਪਾਂ ਵੀ ਚੱਲੀਏ। ਅੰਦਰ ਦਾਖਲ ਹੁੰਦੇ ਹੀ ਸਭ ਤੋਂ ਪਹਿਲਾਂ ਤੁਹਾਨੂੰ ਸਿੰਧੂ ਘਾਟੀ ਸੱਭਿਅਤਾ, ਪੁਰਾਤਨ ਸੱਭਿਅਤਾਵਾਂ ਵਿੱਚ ਬੰਨੀਆਂ ਜਾਣ ਵਾਲੀਆਂ ਪੱਗਾਂ ਬਾਰੇ ਜਾਣਕਾਰੀ ਮਿਲਦੀ ਹੈ, ਜੋ ਕਿ ਵਿਦੇਸ਼ ਦੀ ਧਰਤੀ ਅਤੇ ਸਾਡੇ ਆਪਣੇ ਦੇਸ਼ ਦੀ ਧਰਤੀ ਤੇ ਵੱਖ-ਵੱਖ ਪ੍ਰਾਂਤਾਂ ਅਤੇ ਵੱਖ-ਵੱਖ ਸਦੀਆਂ ਦੇ ਕਾਲ ਵਿੱਚ ਪਹਿਨੀਆਂ ਜਾਂਦੀਆਂ ਦਸਤਾਰਾਂ ਦੇ ਪ੍ਰਮਾਣ ਪੇਸ਼ ਕਰਦੀਆਂ ਹਨ ਤਸਵੀਰਾਂ ਰਾਹੀਂ, ਜੋ ਕਿ ਇਤਿਹਾਸ ਨੂੰ ਬਾਖੂਬੀ ਬਿਆਨ ਕਰਦੀਆਂ ਹਨ। ਇਹ ਸਥਾਨ ਮਹੱਤਵਪੂਰਨ ਹੈ ਕਿਉਂਕਿ ਪੰਜਾਬ ਭਰ ਵਿੱਚ ਪਹਿਨੇ ਜਾਣ ਵਾਲੇ ਵੱਖ-ਵੱਖ ਦਸਤਾਰ ਸ਼ੈਲੀਆਂ ਨੂੰ ਪ੍ਰਦਰਸ਼ਿਤ ਇੱਥੇ ਕੀਤਾ ਗਿਆ ਹੈ।
ਹਰ ਇੱਕ ਵਿਲੱਖਣ ਖੇਤਰ, ਇਤਿਹਾਸ ਅਤੇ ਉਦੇਸ਼ ਨੂੰ ਦਰਸਾਉਂਦਾ ਹੈ ਇਹ ਸਥਾਨ, ਜੋ ਕਿ ਸਮੇਂ ਦੇ ਨਾਲ ਦਸਤਾਰ ਕਿਵੇਂ ਵਿਕਸਿਤ ਹੋਈ ਉਸ ਦੇ ਬਾਰੇ ਵੀ ਜਾਣਕਾਰੀ ਦਿੰਦਾ ਹੈ ਅਤੇ ਇਹ ਇੱਕ ਪਵਿੱਤਰ ਪਰੰਪਰਾ ਕਿਵੇਂ ਬਣੀ ਉਸ ਦੇ ਬਾਰੇ ਵੀ ਇੱਥੇ ਲਿਖਿਤ ਰੂਪ ਦੇ ਵਿੱਚ ਤੁਹਾਨੂੰ ਜਾਣਕਾਰੀ ਮਿਲ ਜਾਏਗੀ। ਰੰਗੀਨ ਪ੍ਰਦਰਸ਼ਨੀਆਂ, ਇਤਿਹਾਸਿਕ ਸੂਝਾਂ ਅਤੇ ਸੱਭਿਆਚਾਰਕ ਕਹਾਣੀਆਂ ਦੇ ਨਾਲ ਅਜਾਇਬ ਘਰ ਵਿਲੱਖਣ ਪਛਾਣ ਦੀ ਭਾਵਨਾ ਦਾ ਸਨਮਾਨ ਕਰਦਾ ਹੈ। ਦਰਸ਼ਕੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਟਰਬਨ ਮਿਊਜ਼ੀਅਮ, ਭਾਵ ਪਗੜੀ ਮਿਊਜ਼ੀਅਮ ਦੇ ਅੰਦਰੂਨੀ ਹਿੱਸੇ ਦੇ ਵਿੱਚ, ਜਿੱਥੇ ਪਗੜੀਆਂ ਦਾ ਵਿਖਾਲਾ ਹੈ, ਜਿਸ ਦੇ ਨਾਲ ਸਾਨੂੰ ਜਾਣਕਾਰੀ ਮਿਲੇਗੀ ਸਿਰਫ ਭਾਰਤ ਦੀਆਂ ਪੱਗਾਂ ਦੇ ਬਾਰੇ ਹੀ ਨਹੀਂ, ਵਿਸ਼ਵ ਦੇ ਵਿੱਚ ਇਸਤੇਮਾਲ ਹੋਈਆਂ ਅੱਜ ਤੱਕ ਪੱਗਾਂ ਬਾਰੇ ਇੱਥੇ ਜਾਣਕਾਰੀ ਹੈ। ਆਓ ਅੰਦਰ ਚੱਲਦੇ ਹਾਂ ਤੇ ਵੇਖਦੇ ਹਾਂ ਕਿ ਸੱਭਿਆਚਾਰਕ ਤੌਰ ਤੇ, ਧਾਰਮਿਕ ਤੌਰ ਤੇ ਆਸਥਾ ਦਾ ਪ੍ਰਤੀਕ ਮੰਨੀਆਂ ਜਾਂਦੀਆਂ ਪਗੜੀਆਂ ਕਿਵੇਂ ਅੰਦਰ ਸੁਸ਼ੋਭਿਤ ਨੇ। ਆਓ ਚੱਲੀਏ। ਇਹ ਸਥਾਨ ਇੱਕ ਭਾਵੁਕ ਸ਼ਰਧਾਂਜਲੀ ਵੀ ਭੇਂਟ ਕਰਦਾ ਹੈ ਉਹਨਾਂ ਯੋਧਿਆਂ, ਸੰਤਾਂ ਅਤੇ ਨਾਇਕਾਂ ਨੂੰ ਜਿਨ੍ਹਾਂ ਨੇ ਬਹਾਦਰੀ ਦੀ ਮਿਸਾਲ ਕਾਇਮ ਕੀਤੀ ਅਤੇ ਜਿਨ੍ਹਾਂ ਦੇ ਸਿਰਾਂ ਤੇ ਦਸਤਾਰਾਂ ਤਾਜ ਵਾਂਗੂ ਸਜੀਆਂ ਹੋਈਆਂ ਸਨ। ਦਰਸ਼ਕੋ, ਇੱਥੇ ਇੱਕ ਬੋਰਡ ਲਗਾਇਆ ਗਿਆ ਹੈ ਜਿਸ ਨੂੰ ਨਾਮ ਦਿੱਤਾ ਗਿਆ ਹੈ ਪੱਗਾਂ ਦੀ ਦੁਨੀਆ ਜਾਂ ਦੁਨੀਆ ਦੀਆਂ ਪੱਗਾਂ, ਯਾਨੀ ਕਿ ਵਿਸ਼ਵ ਦੀਆਂ ਪੱਗਾਂ। ਅਸੀਂ ਜਾਣਦੇ ਹੀ ਹਾਂ ਕਿ ਵਿਗਿਆਨਿਕ ਤੌਰ ਤੇ ਬਹੁਤ ਸਾਰੇ ਪ੍ਰਮਾਣ ਐਸੇ ਮੌਜੂਦ ਨੇ ਜੋ ਕਿ ਰਿਸ਼ੀ ਜੂੜੇ ਨੂੰ ਵਧੀਆ ਦੱਸਦੇ ਸਨ। ਭਾਵ ਇਹ ਕਿਹਾ ਜਾਂਦਾ ਹੈ ਕਿ ਪੱਗ ਬੰਨ੍ਹਣੀ ਵਿਗਿਆਨਿਕ ਤੌਰ ਤੇ ਵੀ ਸਿਹਤ ਨੂੰ ਵਧਾਉਂਦੀ ਹੈ। ਉਹ ਕਿਵੇਂ? ਜਦੋਂ ਯੋਗੀਆਂ ਦੀ ਦੁਨੀਆ ਦੇ ਵਿੱਚ ਅਸੀਂ ਧਿਆਨ ਮੁਦਰਾ ਪੜ੍ਹਦੇ ਹਾਂ ਤਾਂ ਇਸ ਸਥਾਨ ਤੇ ਦਸਵਾਂ ਚੱਕਰ ਹੁੰਦਾ ਹੈ। ਇਸ ਦੀ ਰੱਖਿਆ ਕਰਨ ਵਾਸਤੇ ਪੁਰਾਣੇ ਸਮੇਂ ਦੇ ਵਿੱਚ ਰਿਸ਼ੀ ਮੁਨੀ ਬਾਲਾਂ ਦੇ ਵਲੇਵੇਂ ਬਣਾ ਕੇ ਇੱਥੇ ਜੂੜਾ ਕਰਿਆ ਕਰਦੇ ਸਨ ਤਾਂ ਕਿ ਇਸ ਦੀ ਰੱਖਿਆ ਕੀਤੀ ਜਾ ਸਕੇ ਤੇ ਦਸਤਾਰ ਦੇ ਨਾਲ ਉਸ ਨੂੰ ਹੋਰ ਵੀ ਜ਼ਿਆਦਾ ਸੁਰੱਖਿਅਤ ਮੰਨਿਆ ਜਾਂਦਾ ਹੈ। ਤਾਂ ਇਹ ਕਾਰਨ ਹੈ ਵਿਗਿਆਨਿਕ ਤੌਰ ਤੇ ਕਿ ਕਿਉਂ ਦਸਤਾਰਬੰਦੀ ਕੀਤੀ ਜਾਂਦੀ ਸੀ। ਵਿਗਿਆਨਿਕ ਨਜ਼ਰੀਆ ਇੱਕ ਨਵਾਂ ਦ੍ਰਿਸ਼ਟੀਕੋਣ ਪ੍ਰਦਾਨ ਕਰਦਾ ਹੈ ਜੋ ਕਿ ਮਹੱਤਵਪੂਰਨ ਹੈ ਅਤੇ ਕਈ ਵਡਮੁੱਲੇ ਪਹਿਲੂਆਂ ਨੂੰ ਉਜਾਗਰ ਕਰਦਾ ਹੈ। ਵਿਸਥਾਰ ਵਿੱਚ ਇੱਥੇ ਆ ਕੇ ਮਾਡਲਾਂ ਦੇ ਰਾਹੀਂ ਸਮਝਾਇਆ ਗਿਆ ਹੈ ਕਿ ਵਿਗਿਆਨਿਕ ਤੌਰ ਤੇ ਦਸਤਾਰ ਬੰਨ੍ਹਣੀ ਕਿਵੇਂ ਬਹੁਤ ਸਹੀ ਹੈ। ਪੱਗਾਂ ਦੀਆਂ ਕਈ ਵੰਨਗੀਆਂ ਹੁੰਦੀਆਂ ਹਨ ਜਿਨ੍ਹਾਂ ਬਾਰੇ ਇੱਥੇ ਦੱਸਿਆ ਗਿਆ ਹੈ, ਜਿਵੇਂ ਕਿ ਕੁਝ ਪੱਗਾਂ ਸਧਾਰਨ ਤੇ ਸ਼ਰਧਾ ਪੂਰਵਕ ਬੰਨ੍ਹੀਆਂ ਜਾਂਦੀਆਂ ਹਨ। ਕੁਝ ਸ਼ਾਹੀ ਪੱਗਾਂ ਸ਼ਾਨ ਨੂੰ ਦਰਸਾਉਂਦੀਆਂ ਹਨ, ਕੁਝ ਰੋਬਦਾਰ ਪੱਗਾਂ ਹੁੰਦੀਆਂ ਨੇ, ਕੁਝ ਖੇਡਣ ਸਮੇਂ ਪਹਿਨਣ ਯੋਗ ਪੱਗਾਂ ਹਨ, ਕੁਝ ਬਚਾਅ ਵਾਸਤੇ ਪੱਗਾਂ ਬੰਨ੍ਹੀਆਂ ਜਾਂਦੀਆਂ ਹਨ ਅਤੇ ਕੁਝ ਬਿਲਕੁਲ ਹੀ ਵਿਲੱਖਣ ਤੇ ਹੈਰਾਨੀਜਨਕ ਪੱਗਾਂ ਵੀ ਹੁੰਦੀਆਂ ਨੇ ਜਿਨ੍ਹਾਂ ਵਿੱਚ ਕਲਾ ਦਾ ਸੁਮੇਲ ਸ਼ਾਮਿਲ ਹੁੰਦਾ ਹੈ।
ਪੱਗਾਂ ਦੀ ਲੰਬਾਈ ਦੇ ਅਨੁਸਾਰ ਵੱਖ-ਵੱਖ ਨਾਮ ਦਿੱਤੇ ਗਏ ਨੇ ਪੱਗਾਂ ਨੂੰ ਸ਼ੁਰੂ ਤੋਂ ਹੀ ਪੰਜਾਬ ਦੇ ਸੱਭਿਆਚਾਰ ਦੇ ਵਿੱਚ। ਇੱਥੇ ਆ ਕੇ ਸਾਨੂੰ ਉਹਨਾਂ ਸਾਰੀਆਂ ਪੱਗਾਂ ਬਾਰੇ ਪਤਾ ਲੱਗਦਾ ਹੈ ਕਿ ਆਖਿਰ ਉਹ ਕਿਉਂ ਇੱਕ ਦੂਸਰੇ ਤੋਂ ਵਿਲੱਖਣ ਨੇ। ਪਰਨਾ ਇੱਕ ਐਸੀ ਪੱਗ ਹੁੰਦੀ ਹੈ ਜਿਸ ਦੀ ਲੰਬਾਈ ਢਾਈ ਮੀਟਰ ਤੋਂ ਤਿੰਨ ਮੀਟਰ ਤੱਕ ਹੁੰਦੀ ਹੈ। ਇਹ ਸਰਸਰੀ ਤੌਰ ਤੇ ਬੰਨੀ ਜਾਂਦੀ ਸੀ ਅਤੇ ਤੇਜ਼ੀ ਦੇ ਨਾਲ ਬੰਨ੍ਹ ਹੋ ਜਾਂਦੀ ਸੀ। ਇਹ ਪੱਗ ਸਰਸਰੀ ਤੌਰ ਤੇ ਬੰਨੀ ਜਾਂਦੀ ਹੈ। ਪਰਨੇ ਕਈ ਤਰ੍ਹਾਂ ਦੇ ਹਨ: ਵਟਾਂ ਵਾਲਾ ਪਰਨਾ, ਗੋਲ ਪਰਨਾ, ਕੇਸਕੀ ਪਰਨਾ ਜਾਂ ਨੋਕ ਵਾਲਾ ਪਰਨਾ। ਇਹ ਰੋਜ਼ਮਰਰਾ ਪਹਿਨਣ ਵਾਲੀ ਪੱਗ ਹੈ ਕਿਉਂਕਿ ਇਹ ਆਰਾਮਦਾਇਕ ਹੈ ਤੇ ਛੇਤੀ ਬੰਨੀ ਜਾਂਦੀ ਹੈ। ਇੱਥੇ ਅਕਾਲੀ ਪੱਗ ਬਾਰੇ ਬਹੁਤ ਮਹੱਤਵਪੂਰਨ ਜਾਣਕਾਰੀ ਦਿੱਤੀ ਹੋਈ ਹੈ। ਇਹ ਬਹੁਤ ਹੀ ਜ਼ਿਆਦਾ ਔਖੀ ਤਰ੍ਹਾਂ ਨਾਲ ਬੰਨੀ ਜਾਣ ਵਾਲੀ ਪੱਗ ਸੀ। ਇਸ ਦੇ ਅੰਦਰ ਇੱਕ ਫਰੇਮ ਹੈ ਜਿਸ ਦੇ ਕਾਰਨ ਤੁਸੀਂ ਇਸ ਚੀਜ਼ 'ਚ ਸਕਸ਼ਮ ਹੋ ਜਾਂਦੇ ਹੋ ਕਿ ਤੁਸੀਂ ਇਸ ਦੇ ਵਿੱਚ ਹਥਿਆਰ ਰੱਖ ਸਕੋ। ਇਹ ਸੂਤੀ ਪੱਗ ਇੱਕ ਪਤਲੇ ਫਰੇਮ ਤੇ ਬੰਨੀ ਜਾਂਦੀ ਹੈ। ਇਹ ਉੱਚੀ ਕੋਣ ਵਰਗੀ ਪਗੜੀ ਅਕਾਲੀਆਂ ਨੂੰ ਬਹੁਤ ਤਿੱਖੇ ਸਟੀਲ ਦੇ ਹਥਿਆਰਾਂ ਲਈ ਸੁਵਿਧਾਜਨਕ ਆਵਾਜਾਈ ਪ੍ਰਦਾਨ ਕਰਦੀ ਸੀ। ਇਸ ਪਗੜੀ ਦੇ ਪਹਿਰੇ ਰੂਪ 'ਚ ਕੇਂਦਰ ਵਿੱਚ ਇੱਕ ਮੋਟੀ ਬਾਂਸ ਦੀ ਡੰਡੀ ਸੀ ਜਿਸ ਨੂੰ ਨੌਂ ਇੰਚ ਜਾਂ ਇੱਕ ਹੱਥ ਜਿੰਨਾ ਉੱਚਾ ਕੀਤਾ ਜਾਂਦਾ ਸੀ। ਬਾਂਸ ਦੀ ਡੰਡੀ ਦੇ ਆਲੇ ਦੁਆਲੇ ਪਗੜੀ ਟਿਊਬ ਦੀ ਤਰ੍ਹਾਂ ਬੰਨੀ ਜਾਂਦੀ ਸੀ। ਜਦੋਂ ਪਗੜੀ ਦਾ ਆਖਰੀ ਹਿੱਸਾ ਲੱਕੜ ਦੀ ਡੰਡੀ ਦੇ ਆਖਰੀ ਹਿੱਸੇ ਤੇ ਪਹੁੰਚ ਜਾਂਦਾ ਸੀ ਤਾਂ ਇੱਕ ਹੱਥ ਦੀ ਲੰਬਾਈ ਜਿੰਨਾ ਹਿੱਸਾ ਢਿੱਲਾ ਓੜਦਾ ਹੋਇਆ ਛੱਡ ਦਿੱਤਾ ਜਾਂਦਾ ਸੀ। ਸਵਾਰੀ ਕਰਦੇ ਹੋਏ ਜਾਂ ਪੈਦਲ ਉਹ ਝੰਡੇ ਦੀ ਤਰ੍ਹਾਂ ਉੜਦਾ ਹੋਇਆ ਕੱਪੜਾ ਸ਼ਾਨ ਦਰਸਾਉਂਦਾ ਸੀ। ਇਸ ਦੇ ਨਾਲ ਕਈ ਹਥਿਆਰ ਹੁੰਦੇ ਸੀ, ਜਿਵੇਂ ਕਿ ਚਾਂਦ ਤੋਰਾ। ਚਾਂਦ ਤੋਰਾ ਇੱਕ ਧਾਤ ਦਾ ਚਿੰਨ੍ਹ ਹੈ ਜਿਸ ਵਿੱਚ ਇੱਕ ਅਰਧ ਚੰਦ ਦੇ ਦੋ ਧਾਰੀ ਤਲਵਾਰ ਸ਼ਾਮਿਲ ਹਨ। ਇਹ ਪਗੜੀ ਦੇ ਸਾਹਮਣੇ ਹਿੱਸੇ ਵਿੱਚ ਇੱਕ ਚੇਨ ਦੇ ਨਾਲ ਇਸ ਤਰ੍ਹਾਂ ਲਗਾਇਆ ਜਾਂਦਾ ਹੈ ਕਿ ਇਹ ਸਿਰ ਨੂੰ ਦੁਸ਼ਮਣਾਂ ਦੇ ਵਾਰਾਂ ਤੋਂ ਬਚਾ ਸਕੇ। ਹੁਣ ਅਸੀਂ ਉੱਥੇ ਪਹੁੰਚ ਚੁੱਕੇ ਹਾਂ ਜਿੱਥੇ ਦੁਮਾਲਾ ਹੈ। ਦੁਮਾਲਾ ਇੱਕ ਐਸੀ ਪੱਗ ਹੁੰਦੀ ਹੈ ਜਿਸ ਦੀ ਲੰਬਾਈ ਪੰਜ ਤੋਂ ਅੱਠ ਮੀਟਰ ਤੱਕ ਹੁੰਦੀ ਹੈ। ਇਹ ਪਰੰਪਰਾਗਤ ਪੱਗ ਹੈ ਜੋ ਆਪਣੀ ਲੇਟਵੇਂ ਜਾਂ ਚਪਟੀ ਤਾਹਾਂ ਤੋਂ ਪਛਾਣੀ ਜਾਂਦੀ ਹੈ। ਇਹ ਵੱਡੀ ਪੱਗ ਹੁੰਦੀ ਹੈ। ਇਹ ਸੂਤੀ ਕੱਪੜੇ ਦੀ ਬਣਾਈ ਜਾਂਦੀ ਹੈ। ਇੱਕ ਦਸਤਾਰ ਨੂੰ ਕੇਸ਼ਾਂ ਦੀ ਲੰਬਾਈ ਦੇ ਨਾਲ ਮੇਲ ਕੇ ਪਿੱਛੋਂ ਲਪੇਟਦੇ ਹੋਏ ਗੰਢ ਜਾਂ ਜੂੜਾ ਬਣਾਉਣ ਲਈ ਕੇਸ਼ਾਂ ਦੇ ਨਾਲ ਮਰੋੜਿਆ ਜਾਂਦਾ ਹੈ। ਇਸ ਨੂੰ ਬੁੰਗਾ ਕਿਹਾ ਜਾਂਦਾ ਹੈ। ਦੂਸਰੀ ਦਸਤਾਰ ਇਸ ਦੇ ਆਲੇ ਦੁਆਲੇ ਗੋਲ ਆਕਾਰ 'ਚ ਬੰਨੀ ਜਾਂਦੀ ਹੈ। ਸਿੰਘਾਂ ਦੀਆਂ ਦਸਤਾਰਾਂ ਦਲੇਰੀ, ਸ਼ਾਨ, ਅਣਖ, ਨਿਆਂ ਅਤੇ ਅਡੋਲ ਦ੍ਰਿੜਤਾ, ਬਹਾਦਰੀ ਨੂੰ ਦਰਸਾਉਂਦੀ ਹੈ।
ਇਸ ਪਗੜੀ ਅਜਾਇਬ ਘਰ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮਾਡਲ ਵੀ ਮੌਜੂਦ ਹੈ, ਜਿਨ੍ਹਾਂ ਨੇ ਰਾਜਸੀ ਪੱਗ ਪਹਿਨੀ ਹੋਈ ਹੈ। ਰਾਜਸੀ ਪੱਗ ਉਸ ਪੱਗ ਨੂੰ ਕਿਹਾ ਜਾਂਦਾ ਸੀ ਜੋ ਕਿ ਪਿੱਛੋਂ ਦੀ ਕਾਫੀ ਲੰਬੀ ਰੱਖੀ ਜਾਂਦੀ ਸੀ। ਇਸ ਦਾ ਕਾਰਨ ਇਹ ਸੀ ਕਿ ਰਾਜੇ ਮਹਾਰਾਜੇ ਜ਼ਿਆਦਾਤਰ ਵਕਤ ਘੁੜਸਵਾਰੀ ਦੇ ਵਿੱਚ ਬਿਤਾਉਂਦੇ ਸੀ। ਤੇਜ਼ ਧੁੱਪ ਤੋਂ ਗਰਦਨ ਦਾ ਬਚਾਅ ਕੀਤਾ ਜਾ ਸਕੇ, ਉਸ ਕਰਕੇ ਰਾਜਸੀ ਪੱਗ ਪ੍ਰਚਲਿਤ ਹੋਈ। ਆਓ ਵੇਖਦੇ ਹਾਂ ਇਸ ਮਾਡਲ ਨੂੰ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਪੰਜਾਬ ਦਾ ਨਕਸ਼ਾ ਵਿਸ਼ਾਲ ਹੀ ਹੁੰਦਾ ਗਿਆ। ਉਹਨਾਂ ਦੀ ਵੇਸ਼ਭੂਸ਼ਾ ਸ਼ਾਨਦਾਰ ਅਤੇ ਰਾਜਸੀ ਦੇਖਣ ਨੂੰ ਮਿਲਦੀ ਹੈ ਇਤਿਹਾਸਿਕ ਪ੍ਰਮਾਣਾਂ ਦੇ ਵਿੱਚ। ਇਹ ਅਨੁਭਵ ਹਰ ਭਾਵਨਾ ਨੂੰ ਜੋੜਦੇ ਹਨ। ਦ੍ਰਿਸ਼ਟੀ, ਆਵਾਜ਼ ਅਤੇ ਭਾਵਨਾ ਤੁਹਾਡੀ ਫੇਰੀ ਨੂੰ ਨਾ ਸਿਰਫ ਜਾਣਕਾਰੀ ਭਰਪੂਰ ਬਣਾਉਂਦੇ ਹਨ, ਸਗੋਂ ਰੋਮਾਂਚਕ ਬਣਾਉਂਦੇ ਹਨ। ਆਮ ਨਾਗਰਿਕਾਂ ਨਾਲੋਂ ਅਲੱਗ ਪ੍ਰਤੀਤ ਹੋਣ, ਇਸ ਕਰਕੇ ਜਦੋਂ ਭਾਰਤ ਬਹੁਤ ਆਪਣੇ ਪੁਰਾਤਨ ਦਿਨਾਂ ਦੇ ਵਿੱਚ ਸੀ ਤਾਂ ਉਸ ਵੇਲੇ ਦੋ ਰੰਗਾਂ ਦੀਆਂ ਪੱਗਾਂ ਦਾ ਨਿਰਮਾਣ ਹੋਇਆ, ਜੋ ਦੂਰੋਂ ਹੀ ਪਛਾਣੀਆਂ ਜਾਂਦੀਆਂ ਸਨ ਕਿ ਇਹ ਕੋਈ ਫੌਜੀ ਨੇ। ਇਸ ਤਰ੍ਹਾਂ ਕਲਾ ਦੇ ਵਿੱਚ ਹਮੇਸ਼ਾ ਹੀ ਪੰਜਾਬੀ ਅੱਗੇ ਰਹੇ ਨੇ। ਪੱਗ ਜੋ ਕਿ ਆਪਣੇ ਆਪ ਦੇ ਵਿੱਚ ਬਹੁਤ ਮੁਸ਼ਕਿਲ ਕੰਮ ਹੈ ਬੰਨ੍ਹਣਾ ਉਸ ਨੂੰ, ਤੇ ਕਾਫੀ ਜ਼ਿਆਦਾ ਇਸ ਦੇ ਵਿੱਚ ਕਲਾਕ੍ਰਿਤੀਆਂ ਕੀਤੀਆਂ ਗਈਆਂ ਤੇ ਕਈ ਲੋਕਾਂ ਨੇ ਦੋ ਲੜ ਦੀਆਂ ਪੱਗਾਂ ਤੇ ਕਈ ਰੰਗਾਂ ਦੀਆਂ ਪੱਗਾਂ ਦਾ ਨਿਰਮਾਣ ਹੋਇਆ, ਜਿਵੇਂ ਕਿ ਤੁਸੀਂ ਇੱਥੇ ਵੇਖ ਸਕਦੇ ਹੋ। ਰੰਗੀਨ ਪੱਗਾਂ ਆਮ ਤੌਰ ਤੇ ਰਾਜਸਥਾਨ ਵਿੱਚ ਵੱਖ-ਵੱਖ ਭਾਈਚਾਰਿਆਂ ਨੂੰ ਉਹਨਾਂ ਦੀਆਂ ਪਗੜੀਆਂ ਦੇ ਰੰਗਾਂ ਅਤੇ ਪੈਟਰਨਾਂ ਦੁਆਰਾ ਪਛਾਣਿਆ ਜਾਂਦਾ ਹੈ। ਪੰਜਾਬ ਦੇ ਲੋਕ ਨਾਚ ਬਹੁਤ ਮਸ਼ਹੂਰ ਨੇ। ਅੱਜ ਵੀ ਪੰਜਾਬੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਨਾਚਾਂ ਦੇ ਵਿੱਚ ਤੇ ਖੁਸ਼ੀ ਦੀ ਲਹਿਰ ਦੂਸਰੇ ਦੇ ਦਿਲਾਂ ਦੇ ਵਿੱਚ ਵੀ ਜਗਾ ਦਿੰਦੇ ਨੇ। ਹੁਣ ਜਿਸ ਹਿੱਸੇ ਦੇ ਵਿੱਚ ਅਸੀਂ ਆਏ ਹਾਂ, ਇੱਥੇ ਮੌਜੂਦ ਨੇ ਭੰਗੜੇ ਵਾਲੀਆਂ ਦਸਤਾਰਾਂ, ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ। ਇਹ ਕਾਫੀ ਰੰਗੀਨ ਨਜ਼ਰ ਆ ਰਹੀਆਂ ਨੇ ਤੇ ਇਹਨਾਂ ਦੀ ਬਣਤਰ ਆਮ ਪੱਗਾਂ ਨਾਲੋਂ ਵੱਖਰੀ ਹੈ। ਅਕਸਰ ਇਹਦੇ ਵਿੱਚ ਤੁਰਲਾ ਸਿਖਰ ਤੋਂ ਬਾਹਰ ਨਿਕਲਦਾ ਹੈ ਅਤੇ ਇਸ ਸ਼ੈਲੀ ਦੀ ਪੱਗ ਪਿੰਡਾਂ ਵਿੱਚ ਬੰਨ੍ਹਦੇ ਹਨ ਲੋਕ। ਰਵਾਇਤੀ ਤੌਰ ਤੇ ਤੁਰਲਾ ਪੱਗ ਦਾ ਹਿੱਸਾ ਹੈ। ਕਈ ਵਾਰ ਭੰਗੜਾ ਪਾਉਣ ਵੇਲੇ ਲੋਕ ਗੋਟਾ ਲਾ ਕੇ ਇਸ ਨੂੰ ਉਜਾਗਰ ਕਰਦੇ ਹਨ। Paggri Ajaib Ghar ਦੇ ਇਸ ਹਿੱਸੇ ਵਿੱਚ ਪੀਂਘਾਂ ਝੂਟਦੀਆਂ ਪੰਜਾਬੀ ਮੁਟਿਆਰਾਂ ਅਤੇ ਭੰਗੜੇ ਦਾ ਦ੍ਰਿਸ਼ ਪੇਸ਼ ਕਰਦੇ ਪੰਜਾਬੀ ਗੱਭਰੂ ਪੰਜਾਬ ਦੀ ਖੁਸ਼ਹਾਲ ਨੁਹਾਰ ਨੂੰ ਪੇਸ਼ ਕਰਦੇ ਹਨ। ਪੰਜਾਬ ਦੇ ਵਿੱਚ ਖੇਡਾਂ ਨੂੰ ਬਹੁਤ ਮਹੱਤਤਾ ਦਿੱਤੀ। ਹਾਕੀ ਖੇਡਦੇ ਹੋਏ ਇੱਥੇ ਤੁਹਾਨੂੰ ਮਾਡਲ ਦਿਖਾਈ ਦੇਣਗੇ। ਜਿਸ ਜਗ੍ਹਾ ਤੇ ਅਸੀਂ ਹੁਣ ਮੌਜੂਦ ਹਾਂ, ਇੱਥੇ ਖਿਡਾਰੀਆਂ ਨੂੰ ਦਿਖਾਇਆ ਗਿਆ ਹੈ। ਇਸ ਦੇ ਵਿੱਚ ਪਟਕਾ ਬੰਨੇ ਹੋਏ ਖਿਡਾਰੀ ਦਿਖਾਏ ਗਏ ਨੇ। ਕੇਸ਼ਾਂ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਪਟਕਾ ਬੰਨ੍ਹਿਆ ਜਾਂਦਾ ਹੈ। ਮੂਲ ਰੂਪ 'ਚ ਪਟਕਾ ਸਿਰ ਦੇ ਆਲੇ ਦੁਆਲੇ ਬੰਨ੍ਹਣ ਵਾਸਤੇ ਇੱਕ ਛੋਟਾ ਕੱਪੜਾ ਹੈ।
ਇਹ ਕਿਸੇ ਵੀ ਰੰਗ ਦੇ ਕੱਪੜੇ ਦਾ ਹੁੰਦਾ ਹੈ। ਜ਼ਿਆਦਾਤਰ ਪਟਕੇ ਕਾਲੇ, ਨੀਲੇ ਅਤੇ ਲਾਲ ਰੰਗ ਦੇ ਸੂਤੀ ਕੱਪੜੇ 'ਚ ਪਸੰਦ ਕੀਤੇ ਜਾਂਦੇ ਹਨ। ਜ਼ਿਆਦਾਤਰ ਕੇਸ਼ਾਂ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਬੱਚਿਆਂ ਨੂੰ ਪਟਕਾ ਬੰਨ੍ਹਿਆ ਜਾਂਦਾ ਹੈ। ਇੱਥੇ ਬਹੁਤ ਹੀ ਜ਼ਿਆਦਾ ਖੂਬਸੂਰਤ ਮਾਡਲ ਔਰਤਾਂ ਦੇ ਵੀ ਦਿਖਾਈ ਦਿੰਦੇ ਨੇ, ਜਿਸ ਵਿੱਚ ਉਹਨਾਂ ਨੇ ਪੱਗਾਂ ਬੰਨੀਆਂ ਹੋਈਆਂ ਨੇ। ਜੇ ਆਪਾਂ ਇਤਿਹਾਸ ਜਾਣੀਏ ਤਾਂ ਸਿੱਖ ਗੁਰੂਆਂ ਨੇ, ਧੰਨ ਧੰਨ ਸ਼੍ਰੀ ਗੁਰੂ ਸਾਹਿਬਾਨ ਨੇ ਔਰਤਾਂ ਨੂੰ ਬਰਾਬਰ ਦੇ ਅਧਿਕਾਰ ਦਿੱਤੇ। ਜੋ ਇਸਤਰੀਆਂ ਪੱਗ ਬੰਨ੍ਹਣਾ ਚਾਹੁੰਦੀਆਂ ਸਨ, ਗੁਰੂ ਸਾਹਿਬ ਨੇ ਉਹਨਾਂ ਨੂੰ ਇਜਾਜ਼ਤ ਦਿੱਤੀ। ਦਸਤਾਰ ਫਾਰਸੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਦਸਤ ਯਾਰ, ਭਾਵ ਰੱਬ ਦਾ ਹੱਥ। ਦਸਤਾਰ ਨੂੰ ਸਿਰ ਤੇ ਰੱਬ ਦਾ ਹੱਥ ਮੰਨਿਆ ਜਾਂਦਾ ਹੈ। ਸ਼ੁਰੂ ਤੋਂ ਹੀ ਇਹ ਪਰੰਪਰਾ ਰਹੀ ਹੈ ਕਿ ਜਦੋਂ ਵੀ ਲਾੜੇ ਦੀ ਸਿਹਰਾਬੰਦੀ ਕੀਤੀ ਜਾਂਦੀ ਹੈ ਤਾਂ ਉਸ ਨੂੰ ਸਿਹਰਾ ਪਹਿਲਾਂ ਫੁੱਲਾਂ ਦਾ ਲਗਾਇਆ ਜਾਂਦਾ ਸੀ। ਇਸੇ ਕਾਰਨ ਉਸੇ ਨੂੰ ਸਜੀਵੀ ਰੂਪ ਦੇਣ ਵਾਸਤੇ ਇੱਥੇ ਫੁੱਲ ਵੀ ਲਗਾਏ ਗਏ ਨੇ ਤੇ ਕਾਫੀ ਸਜਾਵਟ ਵੀ ਕੀਤੀ ਗਈ ਹੈ ਤਾਂ ਕਿ ਇੱਕ ਵਿਆਹ ਦਾ ਮਾਹੌਲ ਦਿਖਾਇਆ ਜਾ ਸਕੇ। ਸਿੱਖ ਰਵਾਇਤ ਵਿੱਚ ਵਿਆਹ ਦੇ ਵੇਲੇ ਲਾਲਾ ਲਾੜੀ ਪੱਗ ਬੰਨ੍ਹਦੇ ਹਨ। ਦੁਲਹਨ ਜੇ ਚਾਹੇ ਤਾਂ ਉਹ ਵੀ ਦਸਤਾਰ ਬੰਨ੍ਹ ਸਕਦੀ ਹੈ, ਜਿਵੇਂ ਕਿ ਤੁਸੀਂ ਇੱਥੇ ਦੇਖ ਰਹੇ ਹੋ, ਥੱਲੇ ਦਸਤਾਰ ਬੰਨ੍ਹੀ ਜਾਂਦੀ ਹੈ ਤੇ ਉੱਤੇ ਚੁੰਨੀ ਲਈ ਜਾਂਦੀ ਹੈ। ਯੋਧਾ ਸ਼ੈਲੀ ਵਾਲੀ ਦਸਤਾਰ ਲੜਾਈ ਲਈ ਤਿਆਰ ਕੀਤੀ ਜਾਂਦੀ ਹੈ, ਜੋ ਕਿ ਆਮ ਤੌਰ ਤੇ ਫੌਜੀਆਂ ਦੁਆਰਾ ਪਹਿਨੀ ਜਾਂਦੀ ਹੈ। ਇਸ ਅਜਾਇਬ ਘਰ ਦੇ ਵਿੱਚ ਸਾਨੂੰ ਵੱਖ-ਵੱਖ ਤਰ੍ਹਾਂ ਦੀਆਂ ਦਸਤਾਰਾਂ ਦੇਖਣ ਨੂੰ ਮਿਲੀਆਂ। ਪਟਿਆਲਾ ਪੱਗ ਇੱਕ ਸ਼ਾਹੀ ਦਸਤਾਰ ਹੈ, ਜਿਸ ਨੂੰ ਪਹਿਲੀ ਵਾਰੀ ਮਹਾਰਾਜਾ ਭੁਪਿੰਦਰ ਸਿੰਘ ਪਟਿਆਲਾ ਉਹਨਾਂ ਨੇ ਬੰਨ੍ਹਿਆ ਸੀ ਤੇ ਉਸ ਤੋਂ ਬਾਅਦ ਇਹ ਪ੍ਰਚਲਿਤ ਹੋਈ। ਇਸ ਨੂੰ ਲਗਭਗ ਸਾਢੇ ਪੰਜ ਮੀਟਰ ਤੋਂ ਲੈ ਕੇ ਸੱਤ ਮੀਟਰ ਤੱਕ ਦਾ ਕੱਪੜਾ ਲੱਗਦਾ ਹੈ ਤੇ ਇਹ ਵਿੱਚੋਂ ਵਿੱਚ ਸਿਲੀ ਹੋਈ ਵੀ ਹੁੰਦੀ ਹੈ। ਬਹੁਤ ਸਾਰੀ ਵਿਸ਼ੇਸ਼ਤਾਵਾਂ ਨੇ ਇਸ ਪੱਗ ਦੇ ਬਾਰੇ। ਇਹ ਇੱਕ ਰਾਜਸੀ ਪੱਗ ਹੈ। ਇਹ ਵਿੱਚੋਂ ਵਿਚਕਾਰ ਸੀਤੀ ਹੁੰਦੀ ਹੈ। ਪਹਿਲੇ ਕੇਸ਼ਾਂ ਨੂੰ ਸੰਭਾਲਣ ਲਈ ਇੱਕ ਮੀਟਰ ਦੇ ਪਟਕੇ ਨੂੰ ਤਿਕੋਣ ਕਰਕੇ ਬੰਨ੍ਹਿਆ ਜਾਂਦਾ ਹੈ। ਫਿਰ ਭਰਵੱਟਿਆਂ ਤੋਂ ਦੋ ਜਾਂ ਢਾਈ ਉਂਗਲ ਉੱਚੀ ਫਿਫਟੀ ਬੰਨ੍ਹੀ ਜਾਂਦੀ ਹੈ ਤੇ ਫਿਰ ਅਖੀਰ ਵਿੱਚ ਰਾਜਸੀ ਪਗੜੀ ਬੰਨ੍ਹੀ ਜਾਂਦੀ ਹੈ। ਇਹ ਸਥਾਨ ਉਹਨਾਂ ਸੂਰਮਿਆਂ ਨੂੰ ਵੀ ਸ਼ਰਧਾਂਜਲੀ ਪ੍ਰਗਟ ਕਰਦਾ ਹੈ ਜਿਨ੍ਹਾਂ ਯੋਧਿਆਂ ਨੇ, ਸਿੰਘਾਂ ਨੇ, ਸ਼ਹੀਦਾਂ ਨੇ ਸ਼ਹਾਦਤ ਦਿੱਤੀ ਤੇ ਉਸ ਵੇਲੇ ਉਹਨਾਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਸਨ।
ਜਿਵੇਂ ਜਿਵੇਂ ਸਿੱਖ ਧਰਮ ਦਾ ਪ੍ਰਚਾਰ ਹੋਇਆ, ਬਾਹਰਲੇ ਮੁਲਕਾਂ ਦੇ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਸਿੱਖ ਧਰਮ ਨੂੰ ਅਪਣਾਇਆ, ਜਿਵੇਂ ਕਿ ਇੰਗਲੈਂਡ, ਅਮਰੀਕਾ, ਅਫਰੀਕਾ ਦੇ ਵਿੱਚ ਲੋਕ ਦਸਤਾਰਬੰਦੀ ਕਰਦੇ ਨੇ। ਇੱਥੇ ਕੁਝ ਮਾਡਲ ਦਿਖਾਈ ਦੇਣਗੇ ਤੁਹਾਨੂੰ, ਜਿਨ੍ਹਾਂ ਦੇ ਵਿੱਚ ਤੁਹਾਨੂੰ ਇਸ ਦੀ ਦਿੱਖ ਦਿਖਾਈ ਦੇਗੀ। ਵਿਦੇਸ਼ਾਂ ਵਿੱਚ ਅਲੱਗ-ਅਲੱਗ ਤਰੀਕਿਆਂ ਦੇ ਨਾਲ ਆਧੁਨਿਕਤਾ ਦੇ ਨਾਲ ਬਦਲਦੇ ਹੋਏ ਜੋ ਪੱਗ ਬੰਨ੍ਹੀ ਜਾਂਦੀ ਹੈ, ਉਹ ਵੀ ਇੱਥੇ ਵੇਖਣ ਨੂੰ ਮਿਲਦੀ ਹੈ। ਦਸਤਾਰਾਂ ਨੂੰ ਬੰਨ੍ਹਦੇ ਹੋਏ ਕਈ ਲੋਕਾਂ ਨੇ ਰਿਕਾਰਡ ਕਾਇਮ ਕੀਤੇ, ਜਿਵੇਂ ਕਿ ਵਿਸ਼ਵ ਦੀ ਸਭ ਤੋਂ ਵੱਡੀ ਪੱਗ ਕਿਵੇਂ ਬੰਨ੍ਹੀ ਗਈ, ਸਾਰਿਆਂ ਤੋਂ ਜ਼ਿਆਦਾ ਤੇਜ਼ ਰਫ਼ਤਾਰ ਦੇ ਨਾਲ ਪੱਗ ਕਿਵੇਂ ਬੰਨ੍ਹੀ ਗਈ, ਜਾਂ ਫਿਰ ਹੋਰ ਵਿਲੱਖਣ ਚੀਜ਼ਾਂ ਜੋ ਕਿ ਇੰਨੀਆਂ ਮਸ਼ਹੂਰ ਹੋਈਆਂ ਕਿ ਅਖਬਾਰਾਂ ਦੇ ਵਿੱਚ ਵੀ ਉਹਨਾਂ ਦੇ ਚਰਚੇ ਹੋਏ। ਇਹਨਾਂ ਅਖਬਾਰਾਂ ਦੀ ਪ੍ਰਦਰਸ਼ਨੀ ਇੱਥੇ ਲਗਾਈ ਗਈ ਹੈ, ਜੇ ਤੁਸੀਂ ਮਿਊਜ਼ੀਅਮ ਦੇ ਇਸ ਭਾਗ ਦੇ ਵਿੱਚ ਚਲੇ ਜਾਓਗੇ। ਆਓ ਚੱਲਦੇ ਹਾਂ। ਦਸਤਾਰਾਂ ਨੂੰ ਬੰਨ੍ਹਣ ਦੇ ਸੰਬੰਧਿਤ ਜੋ ਰਿਕਾਰਡ ਦੁਨੀਆ ਭਰ ਦੇ ਵਿੱਚ ਅਖਬਾਰਾਂ ਦੇ ਪੰਨਿਆਂ ਤੇ ਦਰਜ ਹੋ ਗਏ, ਉਹਨਾਂ ਨੂੰ ਵੀ ਇੱਥੇ ਪ੍ਰਦਰਸ਼ਿਤ ਕੀਤਾ ਗਿਆ ਹੈ। ਕਲਾ ਦਾ ਸੁਮੇਲ ਜਦੋਂ ਪੱਗਾਂ ਵਿੱਚ ਦਿਖਦਾ ਹੈ ਤਾਂ ਵਿਲੱਖਣ ਹੋਂਦ ਹੋਣ ਦਾ ਇਹ ਪ੍ਰਤੀਕ ਬਣਨ ਦੀ ਪੂਰੀ ਸ਼ਮਤਾ ਰੱਖਦਾ ਹੈ। ਸਾਡਾ ਸੋਹਣਾ ਪੰਜਾਬ ਬਹੁਤ ਸਾਰੇ ਸੰਗੀਤ ਘਰਾਣਿਆਂ ਦਾ ਘਰ ਰਿਹਾ ਹੈ। ਸੰਗੀਤ ਦੇ ਵਿੱਚ ਜਦੋਂ ਫਨਕਾਰ ਜਦੋਂ ਸਟੇਜ ਤੇ ਚੜ੍ਹਦੇ ਸਨ ਤਾਂ ਉਹਨਾਂ ਦੀਆਂ ਪਗੜੀਆਂ ਤੋਂ ਹੀ ਪਤਾ ਲੱਗ ਜਾਂਦਾ ਸੀ ਕਿ ਕਿਸ ਪ੍ਰਾਂਤ ਦੇ ਫਨਕਾਰ ਨੇ, ਜਿਵੇਂ ਕਿ ਤੁਸੀਂ ਇੱਥੇ ਵੇਖ ਸਕਦੇ ਹੋ। ਪੰਜਾਬ ਦਾ ਸਾਹਿਤ ਪੜ੍ਹਦੇ ਹੋਏ ਸਾਨੂੰ ਜਾਣਕਾਰੀ ਮਿਲਦੀ ਹੈ ਕਿ ਪੰਜਾਬ ਦੇ ਵਿੱਚ ਕਈ ਸੰਗੀਤ ਘਰਾਣੇ ਸਨ, ਜਿਵੇਂ ਕਿ ਪਟਿਆਲਾ ਘਰਾਣਾ, ਸ਼ਾਮ ਚੌਰਾਸੀ ਘਰਾਣਾ, ਤਲਵੰਡੀ ਘਰਾਣਾ, ਪੰਜਾਬੀ ਘਰਾਣਾ ਤਬਲਾ ਤੇ ਹੋਰ ਵੀ ਐਸੀਆਂ ਬਹੁਤ ਮਹੱਤਵਪੂਰਨ ਜਗ੍ਹਾ ਪੰਜਾਬ ਦੇ ਵਿੱਚ ਮੌਜੂਦ ਹਨ, ਜਿਨ੍ਹਾਂ ਦੇ ਵਿੱਚ ਲੋਕ ਸੰਗੀਤ ਸਿੱਖਦੇ ਸਨ। ਫਨਕਾਰ ਵੱਖ-ਵੱਖ ਤਰ੍ਹਾਂ ਦੀਆਂ ਪੱਗਾਂ ਆਪਣੇ ਸਿਰਾਂ ਦੇ ਉੱਤੇ ਸਜਾਉਂਦੇ ਸਨ, ਜਿਸ ਨਾਲ ਦੂਰੋਂ ਹੀ ਪਛਾਣ ਹੋ ਜਾਂਦੀ ਸੀ ਕਿ ਫਨਕਾਰ ਕਿਸ ਘਰਾਣੇ ਤੋਂ ਤਾਲੁਕ ਰੱਖਦਾ ਹੈ। ਹੁਣ ਅਸੀਂ ਜਿਸ ਜਗ੍ਹਾ ਤੇ ਜਾ ਰਹੇ ਹਾਂ, ਉੱਥੇ ਚੱਲਦਾ ਹੈ ਸੈਵਨ ਡੀ ਸ਼ੋਅ, ਜੋ ਕਿ ਇੱਕ ਡਾਕੂਮੈਂਟਰੀ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜੀਵਨੀ ਤੇ ਤੇ ਉਹਨਾਂ ਦੀ ਬਹਾਦਰੀ ਨੂੰ ਸਮਰਪਿਤ ਹੈ। ਦਸਤਾਰਬੰਦੀ ਪੁਰਾਤਨ ਕਾਲ ਤੋਂ ਚੱਲਦੀ ਆ ਰਹੀ ਹੈ। ਜੋ ਸ਼ੋਅ ਅਸੀਂ ਵੇਖਣ ਜਾ ਰਹੇ ਹਾਂ, ਇਸ ਦੇ ਵਿੱਚ ਜਿਨ੍ਹਾਂ ਪਾਤਰਾਂ ਨੇ ਸਜੀਵੀ ਰੂਪ ਦੇ ਵਿੱਚ ਵਿੱਚ ਐਕਟ ਕੀਤਾ ਹੈ, ਤਾਂ ਉਹਨਾਂ ਦੇ ਉੱਤੇ ਜੋ ਦਸਤਾਰਾਂ ਨੇ ਉਹ ਅਲੱਗ-ਅਲੱਗ ਵਿਲੱਖਣ ਪਵਿੱਤਰ ਹੋਂਦ ਰੱਖਦੀਆਂ ਹਨ, ਜਿਵੇਂ ਕਿ ਫਾਰਸੀ ਪੱਗਾਂ, ਪੰਜਾਬੀ ਪੱਗਾਂ, ਰਾਜਸੀ ਪੱਗਾਂ ਆਦਿ। ਆਓ ਵੇਖਦੇ ਹਾਂ ਕਿ ਸੈਵਨ ਡੀ ਸ਼ੋਅ ਦੇ ਵਿੱਚ ਜੋ ਪਾਤਰ ਸਾਨੂੰ ਨਜ਼ਰ ਆਉਣਗੇ, ਉਹਨਾਂ ਦੇ ਸਿਰਾਂ ਉੱਤੇ ਤਾਜ ਦੀ ਤਰ੍ਹਾਂ ਦਿਖ ਰਹੀਆਂ ਦਸਤਾਰਾਂ ਕਿਹੋ ਜਿਹੀਆਂ ਸਾਨੂੰ ਪ੍ਰਤੀਤ ਹੋਣਗੀਆਂ। ਆਓ ਚੱਲਦੇ ਹਾਂ ਦਰਸ਼ਕੋ।
ਇਹ ਸੈਵਨ ਡੀ ਸ਼ੋਅ ਵਿੱਚ ਸਾਨੂੰ ਮਹਾਰਾਜਾ ਰਣਜੀਤ ਸਿੰਘ ਦੀ ਜੀਵਨੀ ਨੂੰ ਵੇਖਦੇ ਹੋਏ ਆਸਾਨੀ ਨਾਲ ਜਾਣਕਾਰੀ ਮਿਲਦੀ ਹੈ ਕਿ ਇਸ ਸੈਵਨ ਡੀ ਸ਼ੋਅ ਵਿੱਚ ਦਿਖ ਰਹੇ ਪਾਤਰਾਂ ਨੇ ਸਿਰਾਂ ਦੇ ਉੱਤੇ ਤਾਜ ਦੀ ਤਰ੍ਹਾਂ ਕਿਹੜੀਆਂ ਦਸਤਾਰਾਂ ਸਜਾਈਆਂ ਹੋਈਆਂ ਹਨ। ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਮਹਾਰਾਜਾ ਮਹਾ ਸਿੰਘ ਜੀ ਦੇ ਸਿਰ ਉੱਪਰ ਰਾਜਸੀ ਪੱਗ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਦਰਸ਼ਕੋ। ਉਹਨਾਂ ਦੀ ਰਿਆਸਤ ਦੇ ਬਾਕੀ ਅਧਿਕਾਰੀਆਂ ਨੇ ਸਿਰਾਂ ਦੇ ਉੱਪਰ ਵੱਖ-ਵੱਖ ਤਰ੍ਹਾਂ ਦੀਆਂ ਪੱਗਾਂ ਬੰਨ੍ਹੀਆਂ ਹੋਈਆਂ ਹਨ। ਨਿਹੰਗ ਖਾਲਸਾ ਫੌਜ ਦੇ ਅਕਾਲੀ ਪੱਗਾਂ ਵਿੱਚ ਦਲੇਰ ਸੂਰਮੇ ਨਜ਼ਰ ਆ ਰਹੇ ਹਨ। ਮਹਾਰਾਜਾ ਰਣਜੀਤ ਸਿੰਘ ਪੰਜਾਬੀ ਰਾਜਸੀ ਵੇਸ਼ਭੂਸ਼ਾ ਵਿੱਚ ਰਾਜਸੀ ਪੱਗ ਵਿੱਚ ਹਨ। ਅਤੀ ਆਧੁਨਿਕ ਵੀ ਆਰ ਅਨੁਭਵਾਂ, ਸੈਵਨ ਡੀ ਸ਼ੋਅ ਅਤੇ ਜੀਵੰਤ ਲਾਈਵ ਪ੍ਰਦਰਸ਼ਨਾਂ ਨਾਲ ਇਤਿਹਾਸ ਨੂੰ ਜੀਵੰਤ ਲੜਾਈਆਂ, ਸ਼ਾਹੀ ਸਮਾਗਮਾਂ, ਸੱਭਿਆਚਾਰਾਂ ਅਤੇ ਤਿਉਹਾਰਾਂ ਦੇ ਵਰਚੁਅਲ ਸਿਮੂਲੇਸ਼ਨ ਰਾਹੀਂ ਸਾਨੂੰ ਪੁਰਾਣੇ ਸਮੇਂ ਵਿੱਚ ਲੈ ਕੇ ਜਾਣ ਵਾਸਤੇ ਇਹ ਪ੍ਰਯਾਸ ਸਫਲ ਹੈ। ਜੰਗ ਦੇ ਮੈਦਾਨ ਵਿੱਚ ਫਾਰਸੀ, ਭਾਰਤੀ ਅਤੇ ਹੋਰ ਵਿਦੇਸ਼ੀ ਪੱਗਾਂ ਵੀ ਦਿਖਦੀਆਂ ਹਨ। ਸੈਲਾਨੀ ਬਹੁਤਾਤ ਵਿੱਚ ਇੱਥੇ ਪੁੱਜਦੇ ਹਨ ਅਤੇ ਸੈਵਨ ਡਾਇਮੈਂਸ਼ਨਲ ਥੀਏਟਰ ਤਕਨੀਕ ਨੂੰ ਵੀ ਸਮਝਦੇ ਹਨ। ਪਗੜੀ ਮਿਊਜ਼ੀਅਮ ਉੱਚੇ ਪਲੇਟਫਾਰਮ ਤੇ ਸਥਿਤ ਹੈ, ਜਿਸ ਨੂੰ ਬਹੁਤ ਸਾਰੀ ਪੌੜੀਆਂ ਨੇ ਸ਼ਾਨਦਾਰ ਕਲਾ ਤਾਮੀਰੀ ਦੀ ਮਿਸਾਲ ਬਣਾ ਰੱਖਿਆ ਹੈ। ਇਹਨਾਂ ਪੌੜੀਆਂ ਦੇ ਉੱਤੇ ਅਕਸਰ ਸੈਲਾਨੀ ਫੋਟੋਗ੍ਰਾਫੀ ਲਈ ਰੁਕ ਜਾਂਦੇ ਹਨ। ਥੱਲੇ ਉਤਰਦੇ ਹੋਏ ਵੱਡਾ ਬਾਜ਼ਾਰ ਹੈ, ਜਿੱਥੇ ਪੰਜਾਬ ਦੇ ਸੱਭਿਆਚਾਰ ਨੂੰ ਦਰਸਾਉਣ ਵਾਲੀਆਂ ਕਈ ਚੀਜ਼ਾਂ ਖਰੀਦਦਾਰੀ ਵਾਸਤੇ ਮੌਜੂਦ ਮਿਲਦੀਆਂ ਹਨ। ਇੱਥੇ ਪੱਗਾਂ ਖਰੀਦਣ ਵਾਸਤੇ ਕਈ ਤਰ੍ਹਾਂ ਦਾ ਕੱਪੜਾ ਮਿਲ ਜਾਂਦਾ ਹੈ। ਪਗੜੀਆਂ ਹਲਕੇ ਤੇ ਭਾਰੇ ਕਈ ਕਿਸਮ ਦੇ ਕੱਪੜਿਆਂ ਦੇ ਵਿੱਚ ਆਉਂਦੀਆਂ ਹਨ। ਜੋ ਲੋਕ ਦਸਤਾਰ ਬੰਨ੍ਹਦੇ ਨੇ ਜਾਂ ਇਸ ਦੇ ਸ਼ੌਕੀਨ ਨੇ, ਉਹ ਜਦੋਂ ਬਾਜ਼ਾਰਾਂ ਦੇ ਵਿੱਚ ਜਾਂਦੇ ਨੇ ਤਾਂ ਅਕਸਰ ਬਹੁਤ ਸਾਰੇ ਸਵਾਲ ਹੁੰਦੇ ਨੇ, ਕਿੰਨਾ ਲੜ ਬਣੇਗਾ, ਕਿੰਨਾ ਕੱਪੜਾ ਚਾਹੀਦਾ ਹੈ, ਕਿਹੋ ਜਿਹਾ ਰੰਗ ਹੋਣਾ ਚਾਹੀਦਾ ਹੈ, ਜਾਂ ਫਿਰ ਜੋ ਕੱਪੜਾ ਖਰੀਦਿਆ ਹੈ ਕਿਆ ਉਸ ਦੇ ਨਾਲ ਉਹ ਵਾਲੀ ਪੱਗ ਬਣ ਪਾਏਗੀ ਜੋ ਕਿ ਵਿਲੱਖਣ ਲੱਗੇ। ਨਹੀਂ ਸਮਝੇ? ਬਹੁਤ ਸਾਰੀਆਂ ਪੱਗਾਂ ਹੁੰਦੀਆਂ ਨੇ, ਫਾਰਸੀ ਪੱਗਾਂ, ਪਟਿਆਲਾ ਪੱਗਾਂ, ਸ਼ਾਹੀ ਪੱਗਾਂ, ਰਾਜਸੀ ਪੱਗਾਂ ਆਦਿ। ਇਹ ਉਹ ਥਾਂ ਹੈ ਜਿੱਥੇ ਅਤੀਤ ਭਵਿੱਖ ਨੂੰ ਭੁੱਲ ਕੇ ਤਰੀਕਿਆਂ ਨਾਲ ਮੇਲ ਖਾਣ ਦੀ ਜਾਣਕਾਰੀ ਹੈ। ਦਰਸ਼ਕੋ, ਅੱਜ ਆਪਾਂ ਆਏ ਸੀ Paggri Ajaib Ghar, ਜੋ ਕਿ ਕਿਲ੍ਹਾ ਗੋਬਿੰਦਗੜ੍ਹ ਦੇ ਵਿੱਚ ਹੋਣ ਦਾ ਮਾਣ ਕਰਦਾ ਹੈ। ਜੇ ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਆਉਣ ਦੀ ਯੋਜਨਾ ਬਣਾ ਰਹੇ ਹੋ ਤਾਂ ਤੁਹਾਨੂੰ ਇਸ ਸਥਾਨ ਤੇ ਬਿਲਕੁਲ ਆਉਣਾ ਚਾਹੀਦਾ ਹੈ, ਕਿਉਂਕਿ ਇੱਥੇ ਦੀ ਹਰ ਇਮਾਰਤ ਇਤਿਹਾਸ ਨੂੰ ਬਾਖੂਬੀ ਬਿਆਨ ਕਰਦੀ ਹੈ ਤੇ ਸਾਡੇ ਸੱਭਿਆਚਾਰਕ ਬਾਰੇ ਬਹੁਤ ਗਿਆਨ ਪ੍ਰਦਾਨ ਕਰਦੀ ਹੈ। ਅਸੀਂ ਉਮੀਦ ਕਰਦੇ ਹਾਂ ਸਾਡੇ ਸਾਰੇ ਪਿਆਰੇ ਦਰਸ਼ਕਾਂ ਨੂੰ ਅੱਜ ਦਾ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ। ਅਗਲੀ ਵਾਰੀ ਫੇਰ ਮੁਲਾਕਾਤ ਹੋਏਗੀ ਇਸੇ ਪ੍ਰੋਗਰਾਮ ਤੇ ਗੱਲ ਸੋਹਣੇ ਪੰਜਾਬ ਦੀ ਤੇ। ਤਦ ਤੱਕ ਲਈ ਮੈਨੂੰ ਜੈਸਮੀਨ ਰਿਆਤ ਨੂੰ ਦਿਓ ਇਜਾਜ਼ਤ ਤੇ DD Punjabi ਦੇ ਨਾਲ ਬਣੇ ਰਹਿਣਾ ਹੈ। ਅਗਲੀ ਵਾਰ ਵੀ ਮੈਨੂੰ ਜੈਸਮੀਨ ਰਿਆਤ ਨੂੰ ਤੇ ਸਾਰੀ DD Punjabi ਦੀ ਟੀਮ ਨੂੰ ਆਪ ਜੀ ਦਾ ਇੰਤਜ਼ਾਰ ਰਹੇਗਾ। ਬਹੁਤ ਬਹੁਤ ਧੰਨਵਾਦ।